ਕੌਡੀ, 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 ਕੌਡੀ।
ਦਾ ਦਰਿਆ ਗੁਲਾਮੀ ਕਰਦੇ ਪੱਗਾਂ ਲਾਹ ਕੇ, ਮੁੜ ਕੇ ਫੇਰ ਪੰਜਾਬ ਉਸਰਦਾ, ਤਖ਼ਤਾਂ ਤੋਂ ਖੁੱਲ੍ਹ ਜੇ ਤਾਲਾ, ਮੈਂ ਸੱਜੇ ਹੱਥ ਨਾਲ ਤੁਰਨਾ, ਮੁੜਿਆ ਵੇ ਭਿੰਡਰਾਂਵਾਲਾ, ਪਰ ਦੁੱਗਾ ਵਾਲਾ ਖੁਸ਼ੀ ਬੁਰਜ
ਜਾਂਦਾ ਹੋਇਆ। ਲਓ ਸੁਲਤਾਨ ਕਬੱਡੀ ਤੇ ਹੈ, ਦੁੱਗਾ ਵਾਲਾ ਖੁਸ਼ੀ ਕੰਨੀ ਤੇ ਹੈ, 2 ਨੰਬਰ ਤੇ ਭੁੰਡੀ ਹੈ, ਆਓ 2 ਨੰਬਰ ਤੇ ਵਾਹਿਗੁਰੂ ਹੈ, ਇੱਕ ਕੰਨੀ ਤੇ ਫੂਲਾ। ਹੁਣ ਚਾਰਾਂ ਜਾਫੀਆਂ ਦੇ ਵਿੱਚੋਂ ਕਿਹੜਾ, ਕਿਹੜਾ, ਕਿਹੜਾ? ਦੁੱਗਾ ਵਾਲਾ ਟੱਕਰ, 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 ਟੱਕਰ ਵੱਡੀ ਹੈ ਮੇਰੇ ਵੀਰੋ, ਟੱਕਰ ਵੱਡੀ ਹੈ ਮੇਰੇ। ਫੋਟੋ ਖਿੱਚੀ ਹੈ ਚੋਬਰ ਦੀ, ਵੱਧ ਕੇ ਕਬੱਡੀ ਪਾ ਦਿੱਤੀ ਹੈ।
ਵੱਧ ਕੇ ਕਬੱਡੀ ਪਾਈ ਹੈ। ਸੁਖ ਕੋਲੀਆ, ਪਰਮ ਸ਼ੇਰਗਿੱਲ, ਸੈਮ ਗਿੱਲ ਉਧਰ ਕਹਿੰਦੇ ਸਾਡਾ ਵੀਰ ਮਨੀ ਗੋਗੋਆਣੀ ਹੈ, ਗੁਰਪ੍ਰੀਤ ਬਰਾੜ ਲਈਆਂ ਵਾਲਾ ਵੀ ਪੁੱਜਾ ਹੋਇਆ ਹੈ 7C ਤੋਂ। ਪਰ ਆਹ ਕਹਿੰਦੇ ਇੱਕ ਮੈਚ 27 27 ਜੱਫੇ ਲਾਉਂਦਾ ਬੱਦਲੀ ਵਾਲਾ ਕਿੰਨਾ ਦੁੱਗਾ ਵਾਲਾ, ਦੁੱਗਾ ਵਾਲਾ ਅੱਜ ਮੈਲਬਰਨ ਦੇ ਵਿੱਚ ਦੁੱਗ ਦੁੱਗ ਕਰਵਾਈ ਤੁਰਿਆ ਆਉਂਦਾ। ਇਹ ਖੁਸ਼ੀ ਹੈ, ਇਹ 98 ਮੋਟ ਸੈਵਨ ਹਿੱਲ ਸਿੱਖ ਐਸੋਸੀਏਸ਼ਨ ਗੁਰੂ ਘਰ ਦੀ ਬਿਲਡਿੰਗ ਦੀ ਉਸਾਰੀ ਦਾ ਕਾਰਜ ਜਿਹੜਾ ਸ਼ੁਰੂ ਹੋਇਆ ਹੈ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਬਾਬਾ ਜੀਆਂ ਵੱਲੋਂ, ਔਰ ਲੰਗਰ ਵੀ ਗੁਰੂ ਕਾ ਲਾਇਆ ਹੈ ਸੈਵਨ ਹਿੱਲ ਦੀ ਸੰਗਤ ਨੇ। ਸੋ ਵੱਧ ਚੜ੍ਹ ਕੇ ਦਸਵੰਧ ਦੇਣਾ ਹੈ ਔਰ ਬਹੁਤ ਬਹੁਤ ਧੰਨਵਾਦ ਬਾਬਾ ਜੀ। ਆਪਣੇ ਬੱਚਿਆਂ ਨੂੰ ਆਪਾਂ ਸਿੱਖੀ ਨਾਲ ਜੋੜ ਕੇ ਰੱਖਣਾ ਹੈ। ਪਰ ਇੱਧਰ ਵੇਖੋ, ਦੋ ਬੱਬਰ ਸ਼ੇਰ ਜੁੜ ਗਏ ਹੈ। ਇੱਕ ਪਾਸੇ ਕਹਿੰਦੇ ਕੀਪਾ ਪੱਧਰੀ ਵਾਲਾ ਹੈ, ਦੂਜੇ ਪਾਸੇ ਦੁੱਗਾ ਵਾਲਾ ਹੈ। ਬੰਦਾ ਸਿੰਘ ਬਹਾਦਰ ਸਪੋਰਟਸ ਕਲੱਬ ਦੇ ਨੰਬਰ ਨੇ 14.5, 14.5, 10 ਦਾ ਅੰਕੜਾ ਹੈ। ਆਓ ਦੂਸਰੇ ਹਾਫ ਦੀ ਖੇਡ ਖੇਡੀ ਜਾ ਰਹੀ ਹੈ। ਸਿਡਨੀ ਦੀ ਖੇਡ ਕਬੱਡੀ ਕਲੱਬ ਵੱਲੋਂ ਮੈਦਾਨ ਦੇ ਵਿੱਚ ਰੇਡ ਪੱਧਰੀ ਵਾਲੇ ਕੀਪੇ ਨੇ ਪਾਈ ਹੈ। ਹੁਣ ਚੌਹਾਂ ਵਿੱਚੋਂ ਵੇਖਦਾ ਵੀ ਕੌਣ ਧੰਨ ਧੰਨ ਆ ਖੁਸ਼ੀ ਖੁਸ਼ੀ ਕਰੂ, ਦਿਲ ਚਿੱਤ ਖੁਸ਼ ਨਹੀਂ ਰੀਸਾਂ ਜੇ ਜੱਫਾ ਲੱਗ ਗਿਆ। ਆ ਮੇਰੇ ਪੰਜਾਬੀ ਵੀਰੋ, ਭਗਤੇ ਦੇ ਟੋਕੇ ਬੜੇ ਮਸ਼ਹੂਰ ਆ। ਹੁਣ ਵੇਖਦਾ, ਆਹ ਫੜਿਆ ਗੁੱਟ ਹੇ।
ਕਬੱਡੀਆਂ, ਜਿਹੜਾ ਜਾਫੀ ਜੱਫਾ ਲਾ ਗਿਆ, ਜਾਫੀ ਨੂੰ 2100 ਨਹੀਂ ਸੁਲਤਾਨ ਨੂੰ ਦਿੱਤਾ ਜਾਣਾ ਹੈ। ਜਿੰਮੀ ਜਟਾਣਾ, ਬੱਬੂ ਗਾਲਬ ਤੇ ਨਾਲ ਜਗਵਿੰਦਰ ਸਿੰਘ ਹੈ। ਲੋਕਾਂ ਨੇ ਫੋਨ ਕੱਢ ਲਏ ਐ। ਆਓ ਸਨੈਪਚੈਟ ਆਉਣ ਐ, ਸਨੈਪਚੈਟਾਂ ਆਉਣ ਨੇ ਬਈ ਸੀਚੇ ਵਾਲੀ ਆ ਵਾਹਿਗੁਰੂ। ਖੁੱਚ ਕੱਢ ਕੇ ਚੋਬਰ ਨੇ ਬਾਹਰ ਸੁੱਟਿਆ। ਦੁਨੀਆ ਏ ਵਾਹਿਗੁਰੂ ਆਖਦੀ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।